Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਤਾਂ ਅੱਜ ਸੀਐਮ ਮਾਨ ਦੀ ਨਵੀਂ ਟੀਮ ਸਹੁੰ ਚੁੱਕੇਗੀ। ਜੀ ਹਾਂ, ਦੱਸ ਦਈਏ ਕਿ ਕੈਬਨਿਟ ਦੇ ਵਿੱਚ ਪੰਜ ਜਿਹੜੇ ਨਵੇਂ ਚਿਹਰੇ ਸ਼ਾਮਲ ਹੋਣ ਜਾ ਰਹੇ ਨੇ। ਪੰਜ ਨਵੇਂ ਚਿਹਰੇ ਅੱਜ ਰਾਜ ਭਵਨ ਦੇ ਵਿੱਚ ਸ਼ਾਮ ਨੂੰ ਤਕਰੀਬਨ 5 ਵਜੇ ਦੇ ਕਰੀਬ ਸਹੁੰ ਚੁੱਕਣਗੇ ਤੇ ਰਾਜਪਾਲ ਉਹਨਾਂ ਨੂੰ ਸਹੁੰ ਚੁਕਾਉਣਗੇ। ਤਾਂ ਦੱਸ ਦਈਏ ਕਿ ਅੱਜ ਜਿਹੜਾ ਰੀਸ਼ਫਲ ਵੱਡਾ ਹੋਏਗਾ ਕੈਬਨਿਟ ਦੇ ਵਿੱਚ ਔਰ ਮਹਿਕਮਿਆਂ ਦੇ ਉੱਪਰ ਖਾਸ ਤੌਰ ਤੇ ਨਜ਼ਰ ਰਹੇਗੀ। ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਕਿ ਕਿਹੜੇ ਮੰਤਰੀਆਂ ਦੀ ਛੁੱਟੀ ਹੋਈ ਹੈ ਤੇ ਕਿਹੜੇ ਮੰਤਰੀ ਨਵੇਂ ਐਡ ਆਨ ਹੋਏ ਨੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਮੰਤਰੀ ਜਿਸ ਦੀ ਚਰਚਾ ਚੱਲ ਰਹੀ ਸੀ ਕਿ ਇਸ ਐਮਐਲਏ ਨੂੰ ਮੰਤਰੀ ਬਣਾਇਆ ਜਾਣਾ ਹੈ, ਉਸ ਦੇ ਉੱਪਰ ਵੀ ਜਿਹੜਾ ਦੱਸ ਦਈਏ ਕਿ ਮੋਹਰ ਲੱਗ ਚੁੱਕੀ ਹੈ। ਡਾਕਟਰ ਰਵਜੋਤ ਸਿੰਘ। ਡਾਕਟਰ ਰਵਜੋਤ ਸਿੰਘ ਕੌਣ ਨੇ? ਸ਼ਾਮ 84 ਤੋਂ ਆਉਂਦੇ ਨੇ, ਐਮਐਲਏ ਪੁਰਾਣੇ ਨੇ, ਪਾਰਟੀ ਦੇ ਨਾਲ ਜੁੜੇ ਹੋਏ ਨੇ ਸ਼ੁਰੂ ਤੋਂ ਹੀ। ਤਾਂ ਦੱਸ ਦਈਏ ਕਿ ਸ਼ਾਮ 84 ਤੋਂ ਵਿਧਾਇਕ ਜਿਹੜੇ ਨੇ ਡਾਕਟਰ ਰਵਜੋਤ ਸਿੰਘ, ਉਹਨਾਂ ਨੂੰ ਵੀ ਮੰਤਰੀ ਬਣਾਇਆ ਜਾਏਗਾ। ਪੰਜਵਾਂ ਨਵਾਂ ਚਿਹਰਾ ਜਿਸ ਨੂੰ ਲੈ ਕੇ ਸ਼ਸ਼ੋਪੰਜ ਚੱਲ ਰਹੀ ਸੀ ਕਿ ਆਖਰਕਾਰ ਪੰਜਵਾਂ ਚਿਹਰਾ ਕਿਹੜਾ ਹੋ ਸਕਦਾ, ਤਾਂ ਉਹਨਾਂ ਦੇ ਵਿੱਚ ਸ਼ਾਮ 84 ਤੋਂ ਵਿਧਾਇਕ ਡਾਕਟਰ ਰਵਜੋਤ ਸਿੰਘ, ਜਿਨ੍ਹਾਂ ਨੂੰ ਦੱਸ ਦਈਏ ਕਿ ਹੁਣ ਮੰਤਰੀ ਬਣਾਇਆ ਜਾਏਗਾ। ਉਹਨਾਂ ਦੇ ਨਾਲ ਹਰਦੀਪ ਸਿੰਘ ਮੁੰਡੀਆਂ, ਤਰਨਪ੍ਰੀਤ ਸਿੰਘ ਸੌਂਦ ਤੇ ਨਾਲ ਤੁਹਾਨੂੰ ਦੱਸ ਦਈਏ ਕਿ ਮਹਿੰਦਰ ਭਗਤ ਤੇ ਉਹਨਾਂ ਦੇ ਨਾਲ ਇੱਕ ਹੋਰ ਜਿਹੜੇ ਮੰਤਰੀ ਨੇ ਉਹ ਸਹੁੰ ਚੁੱਕਣਗੇ। ਉਹਨਾਂ ਦੇ ਵਿੱਚ ਕਈ ਨਾਮ ਜਿਹੜੇ ਅਜਿਹੇ ਸੀ ਜਿਨ੍ਹਾਂ ਨੂੰ ਲੈ ਕੇ ਸ਼ੰਕਾ ਜ਼ਾਹਰ ਕੀਤੀ ਜਾ ਰਹੀ ਸੀ ਕਿ ਪੰਜਵਾਂ ਨਵਾਂ ਮੰਤਰੀ ਜਿਹੜਾ ਉਹ ਕੌਣ ਹੋ ਸਕਦਾ। ਤਾਂ ਦੱਸ ਦਈਏ ਕਿ ਹੁਣ ਪੰਜਵਾਂ ਨਵਾਂ ਮੰਤਰੀ ਡਾਕਟਰ ਰਵਜੋਤ ਸਿੰਘ, ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦਾ ਹਲਕਾ ਪੈਂਦਾ ਹੈਗਾ ਸ਼ਾਮ 84, ਜਿਸ ਤੋਂ ਉਹ ਚੁਣ ਕੇ ਆਏ ਸੀ, ਪੁਰਾਣੇ ਪਾਰਟੀ ਦੇ ਨਾਲ ਜੁੜੇ ਹੋਏ ਆ। ਤੇ ਹੁਣ ਸਭ ਤੋਂ ਵੱਡੀ ਨਿਗਾਹ ਲੋਕਾਂ ਦੀ ਟਿਕੀ ਹੋਈ ਹੈ ਕਿ ਕਿਹੜੇ ਪੋਰਟਫੋਲੀਓ ਜਿਹੜੇ ਆ ਉਹ ਇਹਨਾਂ ਨੂੰ ਦਿੱਤੇ ਜਾਣਗੇ, ਕਿਹੜੇ ਮਹਿਕਮੇ ਜਿਹੜੇ ਆ ਦਿੱਤੇ ਜਾਣੇ ਆ, ਉਹਨਾਂ ਦੇ ਉੱਪਰ ਚਰਚਾ ਕਰਾਂਗੇ, ਕਿਉਂਕਿ ਜਿਹੜੀਆਂ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਸਾਹਮਣੇ ਆ ਰਹੀਆਂ ਨੇ, ਚਰਚਾਵਾਂ ਚੱਲ ਰਹੀਆਂ ਨੇ ਕਿ ਕਿਹੜੇ ਮਹਿਕਮੇ ਜਿਹੜੇ ਆ ਕਿਹੜੇ ਮੰਤਰੀ ਨੂੰ ਮਿਲ ਸਕਦੇ ਆ। ਤੁਹਾਨੂੰ ਦੱਸ ਦਈਏ ਕਿ ਰੈਵਨਿਊ ਮਹਿਕਮਾ ਜੋ ਕਿ BrahmShankarJimpa ਹੋਣਾਂ ਦੇ ਕੋਲ ਸੀ, ਉਹ ਵੀ ਹੁਣ ਖਾਲੀ ਹੋ ਗਿਆ ਹੈਗਾ। ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਮਾਈਨਿੰਗ ਮਹਿਕਮਾ ਸੀ ਬਲਕਾਰ ਸਿੰਘ ਹੋਣਾਂ ਦੇ ਕੋਲ, ਤਾਂ ਉਹ ਵੀ ਖਾਲੀ ਹੋ ਗਿਆ। ਤੇ ਉਸ ਤੋਂ ਬਾਅਦ ਮਹਿਕਮਾ ਆਉਂਦਾ ਹੈਗਾ ਟੂਰਿਜ਼ਮ ਦਾ, ਟੂਰਿਜ਼ਮ ਮਹਿਕਮਾ ਸੀ AnmolGaganMann ਹੋਣਾਂ ਦੇ ਕੋਲ, ਤਾਂ ਟੂਰਿਜ਼ਮ ਦਾ ਮਹਿਕਮਾ ਵੀ ਖਾਲੀ ਹੋ ਗਿਆ। ਖੇਡ ਮੰਤਰਾਲਾ ਹਾਲਾਂਕਿ ਉਦੋਂ ਦਾ ਖਾਲੀ ਹੋਇਆ ਜਦੋਂ ਮੀਤ ਹੇਅਰ ਜੋ ਕਿ ਬਰਨਾਲੇ ਤੋਂ ਐਮਐਲਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਐਮਪੀ ਦੀ ਟਿਕਟ ਮਿਲਦੀ ਹੈ, ਐਮਪੀ ਦੀ ਸੀਟ ਕੱਢਦੇ ਨੇ, ਜਿਸ ਦੇ ਨਾਲ ਜਿਹੜਾ ਖੇਡ ਮੰਤਰਾਲਾ ਸੀਐਮ ਦੇ ਕੋਲ ਹੀ ਸੀ ਫਿਲਹਾਲ। ਜਦੋਂ ਐਮਪੀ ਬਣ ਜਾਂਦੇ ਨੇ ਮੀਤ ਹੇਅਰ, ਤਾਂ ਖੇਡਾਂ ਵਾਲਾ ਮਹਿਕਮਾ ਵੀ ਖਾਲੀ ਪਿਆ ਹੈਗਾ, ਉਹ ਵੀ ਜਿਹੜਾ ਹੋ ਸਕਦਾ ਅੱਜ ਇਹਨਾਂ ਮੰਤਰੀਆਂ ਦੇ ਵਿੱਚੋਂ ਕਿਸੇ ਇੱਕ ਨੂੰ ਦਿੱਤਾ ਜਾਏ। ਤੇ ਦੂਜੇ ਪਾਸੇ ਜੇ ਗੱਲ ਕਰੀਏ ਜਿਹੜੇ ਜੌੜਾ ਮਾਜਰਾ ਸੀ, ਜੌੜਾ ਮਾਜਰਾ ਹੋਣਾਂ ਦੇ ਕੋਲ ਜਿਹੜਾ ਮਹਿਕਮਾ ਸੀ ਉਹ ਵੀ ਖਾਲੀ ਹੋ ਗਿਆ ਹੈਗਾ। ਤਾਂ ਜੌੜਾ ਮਾਜਰਾ ਹੋਣਾਂ ਦੇ ਕੋਲ ਜਿਹੜਾ ਮਹਿਕਮਾ ਸੀ, ਉਸ ਮਹਿਕਮੇ ਦੀ ਵੀ ਜਿਹੜਾ ਉਹ ਰੱਦੋ ਬਦਲ ਕੀਤੀ ਜਾਏਗੀ। ਕਿਹੜੇ ਮੰਤਰੀ ਨੂੰ, ਜਿਹੜੇ ਨਵੇਂ ਮੰਤਰੀ ਅੱਜ ਸਹੁੰ ਚੁੱਕਣਗੇ, ਤੁਹਾਨੂੰ ਦੱਸ ਦਿੰਦੇ ਆ ਕਿ ਜੇ ਖਾਸ ਤੌਰ ਤੇ ਗੱਲ ਕਰੀਏ ਜਲੰਧਰ ਦੇ ਵਿੱਚ ਮਹਿੰਦਰ ਭਗਤ ਹੋਣਾਂ ਨੂੰ ਵਾਅਦਾ ਕੀਤਾ ਤੇ ਉਹ ਵਾਅਦਾ ਹੁਣ ਅੱਜ ਪੁੱਗ ਗਿਆ ਤੇ ਉਹਨਾਂ ਨੂੰ ਮੰਤਰੀ ਬਣਾਇਆ ਜਾਣਾ ਹੈ, ਕਿਉਂਕਿ ਇੱਥੇ ਇਹ ਵੀ ਗੱਲਾਂ ਚੱਲਦੀਆਂ ਨੇ ਕਿ ਜਿਸ ਹਿਸਾਬ ਦੇ ਨਾਲ ਚਰਨਜੀਤ ਸਿੰਘ ਚੰਨੀ ਜਲੰਧਰ ਦੇ ਵਿੱਚ ਦਲਿਤ ਚਿਹਰੇ ਦੇ ਵਜੋਂ ਵੱਡਾ ਕੱਦ ਆਪਣਾ ਬਣਾ ਕੇ, ਹਾਲਾਂਕਿ ਐਕਸ ਸੀਐਮ ਰਹਿ ਚੁੱਕੇ ਨੇ, ਉਸ ਤੋਂ ਬਾਅਦ ਉਦੋਂ ਹੀ ਉਹਨਾਂ ਦਾ ਕੱਦ ਵੱਡਾ ਹੋ ਗਿਆ ਸੀ ਤੇ ਫਿਰ ਜਦੋਂ ਐਮਪੀ ਜਿੱਤੇ ਆਉਂਦੇ ਨੇ ਉਸ ਤੋਂ ਬਾਅਦ ਫਿਰ ਜਿਹੜਾ ਉਹਨਾਂ ਦਾ ਕੱਦ ਹੋਰ ਵੱਡਾ ਹੋ ਜਾਂਦਾ, ਤਾਂ ਉਹਨਾਂ ਦੇ ਖਿਲਾਫ ਕਿਤੇ ਨਾ ਕਿਤੇ ਉਹਨਾਂ ਦੇ ਲਈ ਇੱਕ ਪੈਰਲਲ ਚਿਹਰਾ ਜਿਹੜਾ ਆਮ ਆਦਮੀ ਪਾਰਟੀ ਤਿਆਰ ਕਰ ਰਹੀ ਹੈ। ਮੋਹਿੰਦਰ ਭਗਤ ਬੜੇ ਸੂਝਵਾਨ ਤੇ ਇੱਕ ਸ਼ਾਂਤ ਕਿਸਮ ਦੇ ਵਿਅਕਤੀ ਨੇ, ਜਿੱਤ ਕੇ ਆਉਂਦੇ ਆ ਜ਼ਿਮਨੀ ਚੋਣ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਨਾਲ ਵਾਅਦਾ ਜਿਸ ਹਿਸਾਬ ਦਾ ਕੀਤਾ ਉਹ ਮਹਿੰਦਰ ਭਗਤ ਹੋਣਾਂ ਦੇ ਨਾਲ ਨਿਭਾਇਆ ਤੇ ਹੁਣ ਉਹ ਮੰਤਰੀ ਬਣ ਗਿਆ। ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਹੋਣਾਂ ਨੂੰ ਲੈ ਕੇ ਜਾਂ ਜਿਵੇਂ ਕਾਂਗਰਸ ਦੇ ਕੋਲ ਚੰਨੀ ਚਿਹਰਾ ਨੇ, ਇੱਕ ਦਲਿਤ ਫੇਸ ਨੇ, ਚੰਗਾ ਹੋਲਡ ਉਹਨਾਂ ਦਾ ਪੂਰੇ ਪੰਜਾਬ ਦੇ ਵਿੱਚ ਹੈ, ਕੋਈ ਇਹ ਨਹੀਂ ਕਿ ਇਕੱਲੇ ਇੱਕ ਕਮਿਊਨਿਟੀ ਦੇ ਵਿੱਚ ਹੈ, ਸਾਰਿਆਂ ਦੇ ਉੱਪਰ ਹੀ ਉਹਨਾਂ ਚੰਗਾ ਪ੍ਰਭਾਵ ਹੈ ਤੇ ਮਹਿੰਦਰ ਭਗਤ ਹੋਣਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੇ ਬਰਾਬਰੀ ਤਿਆਰ ਕੀਤਾ ਜਾ ਰਿਹਾ ਹੈਗਾ ਕਿ ਬਲਕਾਰ ਸਿੰਘ ਜੋ ਕਿ ਜਲੰਧਰ ਤੋਂ ਆਉਂਦੇ ਸੀ ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਉਹਨਾਂ ਦੇ ਕੋਲ ਜਿਹੜਾ ਲੋਕਲ ਬਾਡੀ ਮਹਿਕਮਾ ਸੀ, ਉਹਨਾਂ ਦੇ ਕੋਲ ਲੋਕਲ ਬਾਡੀ ਮਹਿਕਮਾ ਸੀ ਬਲਕਾਰ ਸਿੰਘ ਹੋਣਾਂ ਦੇ ਕੋਲ। ਕੀ ਹੋ ਸਕਦਾ ਹੈ ਬਲਕਾਰ ਸਿੰਘ ਹੋਣਾਂ ਵਾਲਾ ਮਹਿਕਮਾ ਮਹਿੰਦਰ ਭਗਤ ਕੋਲ ਚਲਾ ਜਾਵੇ? ਤੇ ਦੂਜੇ ਪਾਸੇ ਗੱਲ ਆਉਂਦੀ ਹੈ ਖੇਡਾਂ ਦੀ। ਖੇਡਾਂ ਦਾ ਜੇ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ ਜਿਹੜੇ ਨਵੇਂ ਮੰਤਰੀ ਬਣੇ ਨੇ ਇਹਨਾਂ ਦੇ ਵਿੱਚ ਜਿਹੜੇ ਨੇ ਤਰਨਪ੍ਰੀਤ ਸਿੰਘ ਸੌਂਦ ਤੇ ਦੂਜੇ ਪਾਸੇ ਹਰਦੀਪ ਸਿੰਘ ਮੁੰਡੀਆਂ। ਹਰਦੀਪ ਸਿੰਘ ਮੁੰਡੀਆਂ ਤੇ ਤਰਨਪ੍ਰੀਤ ਸਿੰਘ ਸੌਂਦ ਦੋਨੋਂ ਲੁਧਿਆਣੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ, ਇੱਕ ਸਾਹਨੇਵਾਲ ਤੇ ਦੂਜਾ ਖੰਨਾ। ਤਾਂ ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਇੱਕ ਨੂੰ ਹੋ ਸਕਦਾ ਹੈ ਕਿ ਖੇਡਾਂ ਵਾਲਾ ਜਿਹੜਾ ਮਹਿਕਮਾ ਮਿਲੇ, ਕਿ ਉਹ ਜਿਹੜਾ ਹਰਦੀਪ ਸਿੰਘ ਮੁੰਡੀਆਂ ਨੇ ਉਹਨਾਂ ਨੂੰ ਖੇਡ ਦਾ ਮਹਿਕਮਾ ਮਿਲ ਸਕਦਾ, ਕਿਉਂਕਿ ਇੱਕ ਯੰਗ ਲੀਡਰ ਨੇ, ਯੰਗ ਮੰਤਰੀ ਬਣਨਗੇ ਉਹ। ਤੇ ਦੂਜੇ ਪਾਸੇ ਜੇ ਗੱਲ ਕਰੀਏ ਟੂਰਿਜ਼ਮ ਦੀ, ਟੂਰਿਜ਼ਮ ਵਾਲਾ ਵੀ ਮਹਿਕਮਾ ਖਾਲੀ ਹੋ ਗਿਆ ਤੇ ਬਰਿੰਦਰ ਗੋਇਲ ਹੋਣਾਂ ਦਾ ਨਾਂ ਚਰਚਾ ਦੇ ਵਿੱਚ ਕਿਉਂ ਹੈ? ਬਰਿੰਦਰ ਗੋਇਲ ਕੌਣ ਨੇ? ਬਰਿੰਦਰ ਗੋਇਲ ਉਹ ਨੇ ਜਿਨ੍ਹਾਂ ਨੇ ਰਜਿੰਦਰ ਕੌਰ ਭੱਠਲ ਹੋਣਾਂ ਨੂੰ ਹਰਾਇਆ, ਸਾਬਕਾ ਸੀਐਮਸੀ ਲਹਿਰਾ ਗਾਗਾ ਤੋਂ ਜਦੋਂ ਵਿਧਾਇਕ ਚੁਣ ਕੇ ਆਉਂਦੇ ਆ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਢੀਂਡਸਾ ਪਰਿਵਾਰ, ਜਿਨ੍ਹਾਂ ਦਾ ਚੰਗਾ ਖਾਸਾ ਹੋਲਡ ਰਿਹਾ, ਜਿਨ੍ਹਾਂ ਨੇ ਲੰਮਾ ਸਮਾਂ ਆਪਣੇ ਹਲਕਿਆਂ ਦੇ ਵਿੱਚ ਰਾਜ ਕੀਤਾ, ਅਕਾਲੀ ਦਲ ਦੇ ਜਿਹੜੇ ਸਿਰਕੱਢ ਆਗੂ ਰਹੇ ਸੁਖਦੇਵ ਸਿੰਘ ਢੀਂਡਸਾ, ਢੀਂਡਸਾ ਨੂੰ ਹਰਾ ਕੇ, ਭੱਠਲ ਨੂੰ ਹਰਾ ਕੇ ਬਰਿੰਦਰ ਗੋਇਲ ਐਮਐਲਏ ਬਣਦੇ ਨੇ ਤੇ ਉਹਨਾਂ ਨੂੰ ਵੀ ਜਿਹੜਾ ਖਾਸ ਤੌਰ ਤੇ ਦੇਖਣਾ ਹੋਊਗਾ ਕਿ ਕਿਹੜਾ ਮਹਿਕਮਾ, ਕਿਉਂਕਿ ਮਹਿਕਮੇ ਬਹੁਤ ਖਾਲੀ ਹੋ ਗਏ ਨੇ। BrahmShankarJimpa ਵਾਲਾ ਮਹਿਕਮਾ ਵੀ ਖਾਲੀ ਹੋਇਆ, ਲੋਕਲ ਬਾਡੀ ਮਹਿਕਮਾ ਖਾਲੀ ਹੋਇਆ ਤੇ ਮਾਈਨਿੰਗ ਵਾਲਾ ਖਾਲੀ ਹੋਇਆ ਤੇ ਦੂਜੇ ਪਾਸੇ ਰੈਵਨਿਊ ਡਿਪਾਰਟਮੈਂਟ ਵੀ ਖਾਲੀ ਪਿਆ। ਇਹਨਾਂ ਦੇ ਵਿੱਚੋਂ ਕਿਸੇ ਇੱਕ ਜਿਹੜੀ ਡਿਪਾਰਟਮੈਂਟ ਦੀ ਇਹਨਾਂ ਨੂੰ ਜ਼ਿੰਮੇਵਾਰੀ ਮਿਲ ਸਕਦੀ ਹੈ। ਬਰਿੰਦਰ ਗੋਇਲ ਉਹਨਾਂ ਨੂੰ ਕਿਹਾ ਜਾ ਰਿਹਾ, ਬਰਿੰਦਰ ਗੋਇਲ ਹੋਣਾਂ ਨੂੰ ਜਿਹੜਾ ਇੱਕ ਚੰਗਾ ਖਾਸਾ ਵੱਡਾ ਮਹਿਕਮਾ ਲੋਕਲ ਬਾਡੀ ਜਾਂ ਮਾਈਨਿੰਗ ਦੇ ਵਿੱਚੋਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਮਿਲ ਸਕਦਾ।